Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਨ ਸ਼ੁੱਕਰਵਾਰ ਦੀਆਂ ਤਸਵੀਰਾਂ, ਰੋਟੀ ਪੁਲ ਨੇੜੇ ਚੌਂਕੀ ਦੇ, ਰੋਟੀ ਪੁਲ ਚੌਂਕੀ ਦੇ ਨੇੜੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ ਨਾਭੇ ਵਾਲਾਂ ਦੀ ਇੱਕ ਸਤਿਗੁਰੂ ਕਰਿਆਨਾ ਸਟੋਰ ਪਰਚੂਨ ਦੀ ਦੁਕਾਨ ਪੈਂਦੀ ਹੈ, ਜੋ ਕਿ ਇਹ ਵੀਰਵਾਰ ਦੀ ਸਵੇਰ ਨੂੰ ਦੋ ਤਿੰਨ ਵਜੇ ਲੁੱਟ ਲਈ ਗਈ ਹੈ। ਚੋਰਾਂ ਨੇ ਜਿੰਦੇ ਤੋੜ ਕੇ ਇਹਨਾਂ ਦੇ ਗੱਲੇ ਦੇ ਵਿੱਚੋਂ ਰੁਪਈਏ ਔਰ ਸਮਾਨ ਵਗੈਰਾ ਚੋਰੀ ਕਰਕੇ ਲੈ ਗਏ ਹਨ। ਦੇਖ ਸਕਦੇ ਹੋ ਕਿ ਕਿਵੇਂ ਗਰੀਬ ਆਦਮੀ ਰੋ ਰਿਹਾ ਹੈ ਖੜਾ, ਆਓ ਆਪ ਜੀ ਨੂੰ ਦਿਖਾਉਂਦੇ ਹਾਂ। ਆਹ ਦੇਖ ਸਕਦੇ ਹੋ ਕਿਵੇਂ ਬੜੇ ਬੜੇ ਪੇਚਕਸ ਪਾ ਕੇ ਇਹਨਾਂ ਨੇ ਸ਼ਟਰ ਨੂੰ ਤੋੜਿਆ ਹੋਇਆ ਹੈ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਜੇ ਕਿ ਸ਼ਟਰ ਨੂੰ ਜਮੇ ਪੱਟ ਕੇ ਅੰਦਰ ਰਾਤ ਨੂੰ ਚੋਰ ਸਵੇਰੀ ਸਾਜਰੇ ਵੜੇ ਹਨ ਔਰ ਬਹੁਤ ਇਹਨਾਂ ਦਾ ਭਾਰੀ ਜੋ ਕਿ ਗੱਲਾ ਤੋੜ ਲਿਆ ਔਰ ਵਿੱਚ ਸਮਾਨ ਚੋਰੀ ਕਰਕੇ ਲੈ ਗਏ ਹਨ। ਵਿਚਾਰਾ ਗਰੀਬ ਆਦਮੀ ਰੋਂਦਾ ਕੁਰਲਾਂਦਾ ਹੀ ਰਹਿ ਗਿਆ ਹੈ, ਕੋਈ ਨਹੀਂ ਸੁਣ ਰਿਹਾ। ਪੁਲਿਸ ਕਾਰਵਾਈ ਦੇ ਵਿੱਚ ਆ ਕੇ ਆਪਣਾ ਫਰਜ਼ ਪੂਰਾ ਕਰ ਗਏ ਹਨ, ਪਰ ਜੋ ਕਾਰਵਾਈ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਰਹੀ, ਜੋ ਕਿ ਪੁਲਿਸ ਨੂੰ ਕਰਨੀ ਚਾਹੀਦੀ ਹੈ ਕਿ ਦਿਨ ਨਿੱਤ ਨਿੱਤ ਦਿਨ ਰੋਜ਼ ਵਾਰਦਾਤਾਂ ਹੋ ਰਹੀਆਂ ਹਨ, ਪਰ ਪੁਲਿਸ ਇਹਨਾਂ ਚੋਰਾਂ ਨੂੰ ਫੜਨ ਵਿੱਚ ਅਸਫਲ ਹੀ ਸਾਬਤ ਹੋ ਰਹੀ ਹੈ। ਦੇਖ ਸਕਦੇ ਹਾਂ ਦੁਕਾਨਦਾਰ ਹੈ, ਇਹਨਾਂ ਦਾ ਨਾਮ ਲਾਲਜੀਤ ਹੈ। ਵਿਚਾਰੇ ਨਿੱਤ ਆਪਣੀ ਦਿਹਾੜੀ ਮਜ਼ਦੂਰੀ ਹੱਕ ਦੀ ਕਰਕੇ ਖਾਂਦੇ ਹਨ, ਪਰ ਸਵੇਰੇ ਜਦ ਇਹਨਾਂ ਨੂੰ ਗ- ਸਵੇਰੇ ਸਾਜਰੀ ਗਵਾਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਜਿੰਦੇ ਟੁੱਟੇ ਪਏ ਹਨ। ਦਿਖਾ ਰਿਹਾ ਕਿ ਆਹ ਰੋ- ਰੋਡ ਜਾ ਰਿਹਾ ਹੈ ਪਟਿਆਲੇ ਰੋਟੀ ਪੁਲ ਵੱਲ ਤੋਂ ਨਾਭੇ ਵੱਲ ਨੂੰ, ਤੇ ਆਹ ਖੜੇ ਹਨ, ਇਹਨਾਂ ਨਾਲ ਗੱਲ ਕਰਕੇ ਦੇਖਦੇ ਹਨ ਭਾਈ ਸਾਹਿਬ ਨਾਲ ਵੀ ਕੀ ਕਿੰਨਾ ਕੁ ਨੁਕਸਾਨ ਹੋਇਆ ਹੈ। ਹਾਂਜੀ ਭਾਈ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਇਹ ਤੁਹਾਨੂੰ ਸਵੇਰੇ ਇਹ ਰਾਤ ਦੀ ਘਟਨਾ ਹੈ ਜੋ ਚੋਰੀ ਹੋਈ ਹੈ?
ਦੀ ਘਟਨਾ ਹੈ ਜੀ, ਸਾਨੂੰ ਪਤਾ ਨਹੀਂ। ਮੈਂ ਉੱਪਰ ਲਾ ਲਓ ਕੰਨ ਤੇ।
ਉਹ
ਆਟੋ ਲਾਈ।
ਦੇਖੋ, ਇਹ ਦੱਸ ਰਹੇ ਹਨ ਵੀ ਕਿੰਨੇ ਵਜੇ ਦੀ ਘਟਨਾ ਹੈ। ਇਹ ਬਾਊ ਜੀ, ਸਵੇਰੇ ਤੁਹਾਨੂੰ ਗਵਾਂਢੀਆਂ ਨੇ ਦੱਸਿਆ ਕਿ
ਸਮਾਨ ਨੇ ਗਵੰਡੀਆਂ ਨੇ ਬਜਾਨੇ ਨੇ ਦੱਸਿਆ ਜੀ, ਦੂਆ ਸਾਨੂੰ ਪਤਾ ਨਹੀਂ ਲੱਗਿਆ।
ਇਹ ਇਹਨਾਂ ਦਾ ਲੜਕਾ ਹੈ, ਪੁੱਛਦੇ ਆ ਇਹਨਾਂ ਨਾਲ ਗੱਲਬਾਤ ਕਰਕੇ। ਉਹ ਤਾਂ ਵਿਚਾਰੇ ਰੋ ਰਹੇ ਹਨ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਹੈ। ਹਾਂਜੀ ਭਾਈ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਇਹ ਕਿੰਨੇ ਕੁ ਦਾ ਕੀ ਨੁਕਸਾਨ ਹੋ ਗਿਆ ਆਪ ਜੀ ਦਾ?
ਨੁਕਸਾਨ ਤਾਂ ਜੀ ਸਮਾਨ ਸਮੂਨ ਵੀ ਲੈ ਗਏ, ਪੈਸੇ ਗੱਲੇ ਚੋਂ ਕੱਢ ਕੇ ਲੈ ਗਏ ਜੀ।
ਜੀ। ਜੀ।
ਤੇ ਬਸ ਹੁਣ ਤੁਹਾਨੂੰ ਪਤਾ ਹੀ ਹੈ।
ਕੋਈ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਕਿੰਨੇ ਨਹੀਂ?
ਨਹੀਂ ਪਤਾ ਲੱਗਿਆ ਹੈਗਾ ਜੀ ਕਿਸੇ।
ਸੋ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਕੈਮਰੇ ਦੇ ਰਾਹੀਂ ਲੱਭ ਕੇ ਚੋਰਾਂ ਨੂੰ ਫੜਿਆ ਜਾਵੇ।
ਬਿਲਕੁਲ ਜੀ, ਬਿਲਕੁਲ ਹੈ। ਇਹ ਚੋਰਾਂ ਤੇ ਨੱਥ ਪਾਈ ਜਾਵੇ ਜੀ।
ਕਿਉਂਕਿ ਨਿੱਤ ਨਵੀਆਂ ਚੋਰੀਆਂ ਹੋ ਰਹੀਆਂ ਹਨ।
ਚੋਰੀਆਂ ਹੋਣ ਲੱਗੀਆਂ ਜੀ ਬੇਹਿਸਾਬ।
ਪਰ ਪ੍ਰਸ਼ਾਸਨ ਇਹਨਾਂ ਨੂੰ ਪਕੜ ਪਕੜਨ ਵਿੱਚ ਨਾਕਾਮ ਹੀ ਸਾਬਤ ਹੋਇਆ ਹੈ। ਦੇਖ ਸਕਦੇ ਹੋ ਨਾਭੇ ਦੀਆਂ ਇਹ ਤਾਜ਼ੀਆਂ ਖਬਰਾਂ ਜੇ ਕਿ ਕਿਸ ਤਰ੍ਹਾਂ ਦੇ ਹਾਲਾਤ ਹਨ ਨਾਭੇ ਦੇ ਵਿੱਚ, ਚੋਰ ਕਿਵੇਂ ਬੇਖੌਫ ਹੋ ਕੇ ਘੁੰਮ ਰਹੇ ਹਨ, ਕੋਈ ਡਰ ਨਹੀਂ ਹੈ ਇਹਨਾਂ ਨੂੰ ਪ੍ਰਸ਼ਾਸਨ ਦਾ।
ਸੋ ਅਸੀਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਲਾਇਆ ਜਾਵੇ ਔਰ ਚੋਰਾਂ ਨੂੰ ਪਕੜ ਕੇ ਚੋਰੀਆਂ ਦੀ ਵਾਰਦਾਤਾਂ ਤੇ ਰੋਕ ਲਗਾਈ ਜਾਵੇ। ਦੇਖੋ, ਇਹ ਇੱਥੇ ਦੇ ਵਾਸੀ ਹਨ ਵਿਚਾਰੇ ਸਾਰੇ, ਦੇਖੋ ਕਿਸ ਤਰ੍ਹਾਂ ਇਹ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦੇ ਨਾਲ ਖੜੇ ਹਨ ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਸਾਨੂੰ ਇਨਸਾਫ ਦਿਲਾਇਆ ਜਾਵੇ ਤਾਂ ਕਿ ਨਿੱਤ ਜੋ ਚੋਰੀਆਂ ਲੁੱਟਾਂ ਹੋ ਰਹੀਆਂ ਹਨ, ਇਹ ਰੁਕ ਸਕਣ। ਸੋ ਇੰਨਾ ਕਹਿੰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ।